ਇੱਥੇ ਹੁਣ ਸੜੇ ਗਲੇ ਮਰੇਗਾ ਚੰਗਾ। ਤੇਰੀ ਇਹੋ ਗਲਤੀ ਸਜ਼ਾ ਵਾ, ਤੈਨੂੰ ਲੱਗੂਗਾ ਪਤਾ ਮੈਂ ਕੀਤਾ ਕੀ ਚੰਗਾ।
ਉਹ ਮੈਂ ਤੇ ਕੁਝ ਨਹੀਂ ਕੀਤਾ, ਤੁਸੀਂ ਸਾਰੇ ਤੇ ਉਦਾਂ ਹੀ ਮੇਰੇ ਦੁਆਲੇ ਹੋਈ ਜਾਂਦੇ ਜੇ।
ਨਾ ਸਾਰਾ ਟੱਬਰ ਬੇਕੂਫ ਆ ਤੇ ਤੂੰ ਸਿਆਣਾ ਚੰਗਾ।
ਉਹ ਤੁਹਾਨੂੰ ਨਾ ਉਦਾਂ ਹੀ ਮੇਰੇ ਤੇ ਯਕੀਨ ਹੈ ਨਹੀਂ ਆ, ਤੁਸੀਂ ਬਾਹਰਲਿਆਂ ਤੇ ਯਕੀਨ ਕਰਦੇ ਜੇ, ਮੇਰੇ ਤੇ ਯਕੀਨ ਨਹੀਂ ਕਰਦੇ।
ਉਹ ਯਕੀਨ ਹੈਗਾ ਸੀ, ਤੂੰ ਤੋੜਤਾ ਵਣ, ਹੁਣ ਤੇਰੇ ਤੇ ਕੋਈ ਯਕੀਨ ਨਹੀਂ ਕਰਦਾ। ਇੱਥੇ ਰਹਿ ਬੈਠਾ ਰਹਿ ਚੰਗਾ ਹੁਣ ਤੂੰ।
ਤੁਸੀਂ ਨਾ ਮੈਨੂੰ ਗਲਤ ਸਮਝਣ ਦੇ ਜੇ, ਤੁਸੀਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਤੇ ਮੈਨੂੰ ਗਲਤ ਕਹੀ ਜਾਂਦੇ ਜੇ, ਪਰ ਮੈਂ ਇਦਾਂ ਦਾ ਕੁਝ ਨਹੀਂ ਕੀਤਾ, ਨਾ ਮੈਂ ਨਸ਼ੇ ਨੂੰ ਮੂੰਹ ਮਾਰਾਂ ਤੇ ਨਾ ਮੈਂ ਕਦੀ ਖਾਦਾ ਹੀ ਆ।
ਮੈਂ ਐਡਾ ਬੇਕੂਫ ਨਹੀਂ ਵੀ ਲੋਕਾਂ ਦੀਆਂ ਗੱਲਾਂ ਚ ਆ ਚੰਗਾ। ਤੂੰ ਚੱਟਾ ਪੀਣਾ ਵੀ ਚੱਟਾ, ਅੜੇ ਕੁੱਲੀਆਂ ਗਲੀਆਂ ਸਭ ਕੁ ਨਾ ਪੈਲੀ ਤੂੰ ਚਾਹਣਾ ਵੇਚ ਕੇ ਲਾਂਬੇ ਮਾਰਨੀਆਂ ਸਾਰੀਆਂ, ਸੜਕ ਤੇ ਲਏਗਾ ਸਾਨੂੰ ਸੜਕ ਤੇ ਤੂੰ।
ਉਹ ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਂਦੀ, ਤੁਹਾਨੂੰ ਹੋ ਕੀ ਗਿਆ ਵਾ? ਤੁਸੀਂ ਮੇਰੇ ਤੇ ਨਾ ਯਕੀਨ ਕਰੋ, ਉਹਨਾਂ ਤੇ ਹੀ ਕਰੋ ਬਸ।
ਸਾਨੂੰ ਸਾਰੇ ਟੱਬਰ ਨੂੰ ਹੋ ਗਿਆ ਵਾ, ਤੂੰ ਹੀ ਸਿਆਣਾ ਰਹਿ ਗਿਆ ਚੰਗਾ।
ਪਾਪਾ, ਤੁਸੀਂ ਨਾ ਇੱਕ ਦਿਨ ਪਛਤਾਓਗੇ ਵੀ ਮੇਰੇ ਤੇ ਯਕੀਨ ਨਾ ਕਰਕੇ। ਨਾ ਮੈਂ ਨਸ਼ਾ ਕਰਾਂ ਅੱਜ ਤੇ ਨਾ ਮੈਂ ਕਰਾਂ ਕੱਲ। ਤੁਸੀਂ ਜਿੱਥੋਂ ਚਾਹੇ ਮੇਰਾ ਟੈਸਟ ਕਰਵਾ ਸਕਦੇ ਜੇ।
ਉਹ ਅਸੀਂ ਤਾਂ ਪਛਤਾਉਣ ਡੇ ਆ, ਹੋਰ ਕਿੰਨਾ ਕੁ ਪਛਤਾਉਣਾ ਵਾ? ਜਿਹੜਾ ਤੂੰ ਚਿੱਟਾ ਲਾਉਣਾ ਨਾ, ਵੇਖ ਕਿੱਦਾਂ ਹਟਾਉਣਾ ਤੇਰੇ ਮੈਂ ਕਿੱਦਾਂ ਵਾ ਤੈਨੂੰ। ਤੇਰੇ ਜੁੱਤੀਆਂ ਮਾਵਾਂ ਦਾ ਧੂਣਾ ਕੱਢਤਾ ਤੇ ਤੂੰ ਕਿਵੇਂ ਯਾਦ ਕਰੇਗਾ ਉਹ ਤੂੰ?
ਪਾਪਾ, ਉਦੋਂ ਵੀ ਤੁਸੀਂ ਤਾਂ ਦਾਦਾ ਜੀ ਨੇ ਮੈਨੂੰ ਬਹੁਤ ਕੁੱਟਿਆ ਹੈਗਾ, ਤੁਸੀਂ ਸਾਰਿਆਂ ਨੇ ਬਹੁਤ ਕੁੱਟਿਆ ਸੀ ਮੈਨੂੰ, ਪਰ ਉਦੋਂ ਮੈਂ ਪਹਿਲਾਂ ਕਿਉਂ ਚੁੱਪ ਕੀਤਾ ਰਿਹਾ? ਉਦੋਂ ਮੇਰੀ ਹੀ ਗਲਤੀ ਤੇ ਅੱਜ ਮੇਰੀ ਕੋਈ ਗਲਤੀ ਨਹੀਂ ਆ ਤੇ ਮੈਂ ਨਹੀਂ ਚੁੱਪ ਰਹਿਣ ਵਾਲਾ।
ਸਾਡੇ ਹੱਥੀ ਪਏਗਾ ਹੁਣ ਤੂੰ? ਉਦੋਂ ਵੀ ਤੇਰਾ ਕਸੂਰ ਹੈਗਾ ਸੀ ਤੇ ਅੱਜ ਵੀ ਤੇਰਾ ਕਸੂਰ ਆ, ਤੂੰ ਨਸ਼ਾ ਕਰਨ ਡਿਆ ਪਿਆ ਵਾ। ਹੁਣ ਅੰਦਰ ਇੱਥੇ ਸੜਿਆ ਮਰੇਗਾ ਚੰਗਾ, ਤੈਨੂੰ ਕੋਈ ਰੋਟੀ ਪਾਣੀ ਮਿਲਣਾ, ਪਾਣੀ ਤੱਕ ਨਹੀਂ ਮਿਲਣਾ। ਜਿਹੜਾ ਅੰਦਰ ਤੈਨੂੰ ਪੁੱਛੂ ਨਾ ਚਾਹ ਪਾਣੀ, ਮੈਂ ਵੇਖ ਲੂ ਇਹਨੂੰ ਚੰਗਾ।
ਕੋਈ ਨਹੀਂ, ਵੇਖ ਲਓ ਤੁਸੀਂ।
ਗਾੜੀ ਬੋਲਦਾ ਆਖੇ ਲਾਇਆ ਸਾਦਰ ਮੈਂ ਲਾਸ਼ਾਂ ਪਾ ਦੂੰ ਮੋਰਾਂ 'ਚ। ਸਾਰਾ ਟੱਬਰ ਕੰਨ ਖੋਲ ਕੇ ਨਾ ਮੇਰੀ ਗੱਲ ਸੁਣ ਲਓ, ਜਿੰਨੇ ਕਿਸੇ ਨੇ ਇਹਨੂੰ ਅੰਨ ਪਾਣੀ ਇੱਕ ਬੂੰਦ ਵੀ ਪਾਣੀ ਦੀ ਪੁੱਛੀ ਨਾ ਮੇਰੇ ਤੋਂ ਬਿਨਾ, ਮੇਰੇ ਤੋਂ ਬੁਰਾ ਕੋਈ ਨਹੀਂ ਆ। ਤੇ ਜਿੰਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਆਪਣਾ ਹਾਲ ਵੇਖ ਲੈ ਹੁੰਦਾ ਕੀ ਆ।
ਨਹੀਂ ਨਹੀਂ ਭਰਾਵਾ, ਅਸੀਂ ਨਹੀਂ ਬੂਆ ਖੋਲਦੇ। ਇਹ ਜਿੱਦਾਂ ਦੇ ਕੋ ਸੁਧਾਰਿਆ ਜਾਂਦਾ ਵਾ ਨਾ, ਸੁਧਾਰ ਲਾ। ਇਹਨੇ ਤੇ ਆ ਮੰਮੀ ਡੈਡੀ ਦਾ ਬੁਢਾਪਾ ਵੀ ਰੋਲਤਾ ਵਾ ਤੇ ਗਾਂਹ ਜਾ ਕੇ ਤੁਹਾਨੂੰ ਵੀ ਨਹੀਂ ਪੁੱਛਣਾ ਕਿਛਣਾ ਵੀ। ਤੁਸੀਂ ਵੀ ਵੇਖਿਓ ਇਦਾਂ ਹੀ ਰੋਲਣਾ ਜੇ।
ਹੁਣ ਬੁਸਕਦੀ ਫਿਰਦੀ ਆ, ਕਸੂਰ ਸਾਰਾ ਤੇਰਾ ਵਾ, ਤੂੰ ਢਿੱਲ ਦਿੱਤੀ, ਮੇਰੇ ਕੋਲ ਪਰਦਾ ਰੱਖਿਆ, ਚੋਰੀ ਪੈਸੇ ਦਿੰਦੀ ਰਹੀ ਮੁੰਡੇ ਨੂੰ।
ਆਹ ਪੁੱਤ ਤੂੰ ਬਹੁਤ ਵਧੀਆ ਕੀਤਾ ਵਾ ਜਿਹੜੇ ਤੂੰ ਸਾਡੀ ਮੰਨ ਲਈ ਆ। ਜੇ ਕਿਤੇ ਤੂੰ ਪਹਿਲਾਂ ਹੀ ਇੰਨਾ ਕੁ ਕੰਮ ਕਰਦਾ ਨਾ ਤੇ ਮੁੰਡਾ ਨਾ ਹੀ ਹੱਥਾਂ ਚੋਂ ਨਿਕਲਦਾ।
ਉਹ ਕੋਈ ਗੱਲ ਨੀ ਮੰਮੀ, ਅਜੇ ਕੋਈ ਨਹੀਂ ਵਿਗੜਿਆ ਡੁੱਲੇ ਵੇਲਾਂ ਦਾ, ਇਹਨੂੰ ਸੁਧਾਰਨਾ ਜ਼ਰੂਰੀ ਸੀ। ਇਹ ਨਵਾਂ ਨਵਾਂ ਕੰਮ ਆ, ਨਵਾਂ ਨਸ਼ੇ ਤੇ ਲੱਗਾ ਵਾ, ਇਹ ਸੁਧਰ ਗਿਆ ਨਾ ਹੁਣ ਗਾੜੀ ਜਾ ਕੇ ਸੌਖਾ ਰਹੂਗਾ, ਨਹੀਂ ਤੇ ਜ਼ਿਆਦਾ ਖਾਂਦਾ ਵੀ ਤਾਂ ਫਿਰ ਸੁਧਾਰਨਾ ਔਖਾ ਹੋਣਾ ਇਹਨੂੰ।
ਜਿੰਨਾ ਚਿਰ ਇਹ ਆਪਣੀ ਗਲਤੀ ਨਹੀਂ ਨਾ ਮੰਨਦਾ, ਸੁਧਰਦਾ ਨਹੀਂਗਾ, ਓਨਾ ਚਿਰ ਅੰਦਰ ਹੀ ਰਹੂ। ਅਸੀਂ ਬਾਹਰ ਨਹੀਂ ਇਹਨੂੰ ਨਿਕਲ ਦਿੰਦੇ, ਭਾਵੇਂ ਕੁਝ ਵੀ ਹੋਵੇ।
ਮੈਨੂੰ ਤੇ ਕੁਛ ਸਮਝ ਨਹੀਂ ਆਉਣ ਡਈ ਵੀ ਕੌਣ ਸੱਚ ਬੋਲਣ ਡਿਆ ਤੇ ਕੌਣ ਝੂਠ ਬੋਲਣ ਡਿਆ ਵਾ। ਮੈਨੂੰ ਤੇ ਨਾ ਇੰਨਾ ਯਕੀਨ ਆ ਵੀ ਮੇਰਾ ਮੁੰਡਾ ਇਹ ਕੰਮ ਨਹੀਂ ਕਰ ਸਕਦਾ, ਪਰ ਯਕੀਨ ਕਰਾਂ ਵੀ ਕਿੱਦਾਂ? ਸਾਰਾ ਕੁਝ ਤੇ ਆਪਣੀ ਅੱਖੀਂ ਵੇਖਿਆ, ਨਸ਼ਾ ਵੀ ਮੁੰਡੇ ਦੀ ਜੇਬ ਚੋਂ ਨਿਕਲਿਆ ਤੇ ਨਿਕਲਿਆ ਵੀ ਉਹਦੇ ਕੱਪੜਿਆਂ ਦੇ ਵਿੱਚੋਂ। ਹਾਏ ਓ ਰੱਬਾ, ਕੀ ਕਰਾਂ? ਇਹ ਕਿਹੜਿਆਂ ਰਾਵਾਂ ਤੇ ਤੁਰ ਪਿਆ ਪੁੱਤ ਤੂੰ? ਮੈਨੂੰ ਤੇ ਤੇਰਾ ਹੀ ਸਹਾਰਾ ਸੀਗਾ ਵੀ ਚੱਲ ਮੇਰਾ ਪੁੱਤ ਕਿਸੇ ਬੰਨੇ ਲੱਗ ਜੂਗਾ, ਕਿਤੇ ਬਾਹਰ ਅੰਦਰ ਨਿਕਲ ਜੂਗਾ। ਨਹੀਂ ਇਹ ਵੱਡੇ ਮੁਲਕ ਤੇ ਪੈਸੇ ਲਾਉਂਦੇ ਤੇ ਮੈਂ ਕਿਤੇ ਛੋਟੇ ਮੁਲਕ ਹੀ ਭੇਜ ਦੂੰਗੀ। ਪਰ ਮੈਨੂੰ ਇਹ ਨਹੀਂ ਪਤਾ ਵੀ ਤੂੰ ਇੰਨੀ ਵੱਡੀ ਗਲਤੀ ਕਰੇਂਗਾ, ਇੰਨੇ ਸਾਡੇ ਰਾਵਾਂ ਦੇ ਵਿੱਚ ਕੰਡੇ ਖਿਲਾਰੇਂਗਾ। ਹਾਏ ਵੇ ਪੁੱਤ, ਮੈਂ ਤਾਂ ਤੈਨੂੰ ਕਿਤੇ ਉਹ ਗੱਲ ਵੀ ਆਂਦੀ ਹਾਂ ਵੀ ਮੇਰੇ ਪੁੱਤ ਵਰਗਾ ਕੋਈ ਹੈ ਹੀ ਨਹੀਂ। ਤੂੰ ਇੱਕੋ ਵਾਰੀ ਆਪਣਾ ਬੁਲਟ ਲਿਆਂਦਾ, ਭਾਵੇਂ ਪੈਸੇ ਚੋਰੀ ਕਰਕੇ ਲਿਆਂਦਾ। ਅਸੀਂ ਦੋਵਾਂ ਜੀਆਂ ਨੇ ਤੇਰੀ ਇਹ ਵੀ ਗਲਤੀ ਨਜ਼ਰਅੰਦਾਜ਼ ਕਰਤੀ ਵੀ ਚੱਲ ਕੋਈ ਗੱਲ ਨਹੀਂ, ਨਿਆਣਾ ਵਾ, ਗਲਤੀ ਹੋ ਗਈ, ਪਰ ਤੂੰ ਆਹ ਕੰਮ ਨਹੀਂ ਚੰਗਾ ਕੀਤਾ। ਸਾਡੀਆਂ ਹੱਲਾਸ਼ੇਰੀਆਂ ਦਾ ਤੂੰ ਨਜਾਇਜ਼ ਫਾਇਦਾ ਉਠਾਇਆ। ਅਸੀਂ ਤੇ ਤੈਨੂੰ ਹਰਦਮ ਆਂਦੇ ਰਹੇ ਵੀ ਪੁੱਤ ਮਾੜੀ ਸੰਗਤ 'ਚ ਨਾ ਬਈਂ, ਜੋ ਲੈਣਾ ਤੈਨੂੰ ਲੈ ਕੇ ਦਵਾਂਗੇ, ਪਰ ਇਹ ਨਹੀਂ ਪਤਾ ਕਿ ਤੂੰ ਇਹ ਵੀ ਕੰਮ ਕਰੇਂਗਾ, ਸਾਨੂੰ ਆ ਵੀ ਦਿਨ ਵਿਖਾਲੇਂਗਾ।
ਪਹਿਲਾਂ ਤੇ ਮੁੰਡਾ ਇੰਨਾ ਸਿਆਣਾ ਸੀ, ਕਿਤੇ ਕਿਸੇ ਨੂੰ ਮਾੜਾ ਨਹੀਂ ਸੀ ਬੋਲਦਾ, ਜੀ ਤੋਂ ਸਿਵਾ ਕਿਸੇ ਨਾਲ ਕੁੰਦਾ ਨਹੀਂ ਸੀਗਾ। ਤੇ ਇੱਕ ਗੱਲ ਨੋਟ ਕੀਤੀ ਤੁਹਾਂ? ਜਿੱਦਣ ਬੁਲਟ ਲਿਆਂਦਾ ਸੀ ਤੇ ਉਦਣ ਤੁਸੀਂ ਝਿੜਕਣ ਡਏ ਸੀ, ਤੇ ਕਿੱਦਾਂ ਗਾੜੀਓਂ ਭੱਜ ਭੱਜ ਕੇ ਪੈਂਦਾ ਸੀ, ਗਾੜੀਓਂ ਕੁੰਦਾ ਹੀ ਨਹੀਂ ਸੀਗਾ ਚੰਗਾ। ਮੈਨੂੰ ਤਾਂ ਉਦਣ ਹੀ ਜਾਪਦਾ ਸੀ ਵੀ ਇਹਦੇ ਚੈਨ ਚੱਕਰ ਜਿਹੜੇ ਆ ਨਾ, ਇਹ ਵਿਗੜੇ ਆ ਥੋੜੇ ਜਿਹੇ। ਤੁਸੀਂ ਮੰਨੋ ਭਾਵੇਂ ਨਾ ਮੰਨੋ, ਜਿੱਦਣ ਉਦਣ ਇਹਨਾਂ ਬੁਲਟ ਤੋਂ ਡਏ ਸੀ ਨਾ, ਇਹਨੇ ਉਦਣ ਨਹੀਂ ਕੁਛ ਖਾਧਾ ਸੀ, ਤਾਂ ਹੀ ਗਾੜੀ ਇੰਨਾ ਬੋਲਣ ਡਿਆ, ਉਦਾਂ ਤੇ ਕਦੀ ਬੋਲਦਾ ਹੀ ਨਹੀਂ ਹੁੰਦਾ।
ਲੱਗਦਾ ਤਾਂ ਉਦੋਂ ਨਾ ਮੈਨੂੰ ਹੀ ਵੀ ਇਹ ਇੰਨਾ ਰੌਲਾ ਜਿਹੜਾ ਪਾਉਣ ਡਿਆ ਵਾ ਨਾ, ਵੀ ਇਹ ਜਾਪਦਾ ਕੁਛ ਖਾਧਾ ਹੁੰਦਾ ਵਾ। ਪਰ ਮੈਂ ਆਹਨਾ ਵੀ ਉਹ ਬੁਲਟ ਦਾ ਕਰਕੇ ਡਿਆ ਵਾ ਰੌਲੀ ਪਾਉਣ, ਵੀ ਬੁਲਟ ਲੈਣ ਦਾ ਤੇ ਮੇਰੇ ਨਾਲ ਡੇ, ਮੈਂ ਤਾਂ ਇਸ ਕਰਕੇ ਅਸੀਂ ਚੁੱਪ, ਉਦਣ ਤੋਂ ਸੁੱਝਣ ਡੈ ਪਈ ਸੀ ਸਾਨੂੰ।
ਇਹੋ ਤੇ ਗੱਲ ਸੀਗੀ, ਐਵੇਂ ਮੰਜੇ ਟੱਪਦਾ ਫਿਰਦਾ ਸੀ। ਉਦਾਂ ਤੇ ਕਦੀ ਇਹ ਉੱਥੋਂ ਤੱਕ ਨਹੀਂ ਗਿਆ, ਜੇ ਅਸੀਂ ਆਖਣਾ ਗੱਲ ਸੁਣ ਲੈ ਤੇ ਉੱਥੇ ਖਲੋ ਕੇ ਸੁਣ ਲਈਦਾ ਸੀਗਾ।
ਪਹਿਲੋਂ ਓਹਲੇ ਪਾਹਲੇ ਨਸ਼ੇ ਕਰਦਾ ਸੀ, ਹੁਣ ਤੇ ਸਰਾਸਰ ਦਿਖਣ ਡੈ ਪਿਆ ਸਾਰਿਆਂ ਨੂੰ।
ਨਹੀਂ ਤੇ ਜੇ ਨਿਕਲਿਆ ਤੇ ਫੇਰ ਹੀ ਨਾਂ ਲਿਆ ਕਿਸੇ ਨੇ ਵੀ ਗੀਹੇ ਚੋਂ ਨਿਕਲਿਆ। ਆਂਦੇ ਕਿਸੇ ਮੁੰਡੇ ਨੇ ਪਾਤਾ, ਉਹ ਕੋਈ ਕਿੱਦਾਂ ਪਾ ਦਿੰਦਾ ਵਾ? ਇਹਨੂੰ ਆਖੋ ਹਾਂ ਭਲਾ ਕਿਸੇ ਦੇ ਚ ਪਾ ਕੇ ਦੱਸੇ, ਕਿੱਦਾਂ ਪਾ ਦੂਗਾ ਇਹ ਕਿਸੇ ਦੇ ਗੀਹੇ ਦੇ ਵਿੱਚ?
ਸਾਡੇ ਗੀਹਾਂ 'ਚ ਤੇ ਕਦੀ ਕਿਸੇ ਨੇ ਨਸ਼ਾ ਪਾਇਆ ਨਹੀਂ, ਨਾ ਹੀ ਵੇਖਿਆ ਨਸ਼ਾ ਹੁੰਦਾ ਕੀ ਆ। ਆ ਮੰਡੀਰ ਨੂੰ ਪਤਾ ਨਹੀਂ ਕਿੱਥੋਂ ਵਗ ਗਈਆਂ।
ਉਹ ਆਖੇ ਨਵੇਂ ਹੀ ਕੰਮ ਫੜ ਲਏ ਆ। ਆਹ ਇਹ ਕੀ ਪਾਊਡਰ ਜਿਹਾ, ਪਤਾ ਨਹੀਂ ਕੀ ਸੀ ਆਟਾ ਜਿਹਾ, ਇਹ ਇਹੋ ਜੀ ਚਿੱਟਾ ਹੁੰਦਾ, ਇਹ ਫਲਾਨੀ ਚੀਜ਼ ਹੁੰਦੀ, ਢਿੰਗੜੀ ਹੁੰਦੀ ਆ।
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਵੀ ਉਹ ਹੈਗਾ ਕੀ, ਹੈ ਤੇ ਨਿਰਾ ਆਟਾ ਜਿਹਾ ਹੀ ਸੀਗਾ।
ਓਏ ਆਟਾ ਜਿਹਾ ਨਹੀਂ, ਮੈਂ ਕਿਹੜਾ ਖਾ ਕੇ ਵੇਖਿਆ ਵਾ। ਉਹ ਲੋਕੀ ਦੱਸਦੇ ਆ ਵੀ ਇਹਨੂੰ ਚਿੱਟਾ ਆਂਦੇ ਆ ਤੇ ਇਹ ਨਾ ਜਿਹੜਾ ਬੰਦਾ ਥੋੜਾ ਥੋੜਾ ਕਰਕੇ ਖਾਂਦਾ ਕਿ ਨਹੀਂ, ਉਹਦੇ ਜੇ ਮਾਸਾ ਵੀ ਵੱਧ ਹੋ ਗਿਆ ਤੇ ਸਮਝ ਲਓ ਉਹ ਪਾਰ। ਇਹ ਚੋਂ ਬਚਦਾ ਕੋਈ ਆ, ਸਾਰੇ ਨਹੀਂ ਤੇ ਆਪਣਾ ਆਪ ਲੈ ਕੇ ਤੇ ਗਾਂਹ ਜਾਂਦੇ ਆ।
ਹਾਂ ਹਾਂ, ਕਿੰਨੀ ਮਾੜੀ ਚੀਜ਼ ਵਾ ਤੇ ਨਿਆਣੇ ਨਾ ਹੀ ਖਾਇਆ ਕਰਨ, ਪਰ ਇੱਕ ਦੂਜੇ ਵੱਲ ਵੇਖ ਕੇ ਡਹਿ ਪੈਂਦੇ ਆ, ਲੈ ਮਾਸਾ ਕੁ ਲਾ ਲਾ, ਵੇਖ ਤੇ ਸਹੀ, ਇਸੇ ਗੱਲ ਤੇ ਮਾਰੇ ਫਿਰ ਡਹਿ ਪੈਂਦੇ ਹੌਲੀ ਹੌਲੀ।
ਆਹ ਨਸ਼ਾ ਜੀ ਇਹ। ਤੇ ਨਾਲੇ ਸੁਣਿਆ ਵੀ ਆ ਫਲਾਣੇ ਥਾਂ ਮੌਤ ਇਹ ਨਾਲ ਹੋ ਗਈ, ਫਲਾਣੇ ਥਾਂ ਚਿੱਟੇ ਨਾਲ ਮੌਤ ਹੋ ਗਈ, ਫਲਾਣੇ ਥਾਂ ਟੀਕਾ ਲਾ ਲਿਆ, ਉਹ ਓਵਰਡੋਜ਼ ਹੋ ਗਿਆ, ਆਹ ਮੌਤਾਂ ਹੋ ਗਈਆਂ। ਸੁਣ ਤੇ ਡਏ ਇਹ ਨਿਆਣਾ ਵਾ ਅਗਾੜੀ ਕਰਨ।
ਉਹ ਤੇ ਗੱਲ ਵਾ, ਇਹੋ ਕੁਛ ਤੇ ਹੈਗਾ ਸਾਡੇ ਕੋਲ। ਤੇ ਅਸੀਂ ਤੇ ਇਹਦੇ ਵੱਲ ਸਿਆਣਿਆਂ ਐਵੇਂ ਨਹੀਂ ਆਖਿਆ ਵੀ ਜਾਂਦੇ ਦੀ ਪਿੱਠ ਵੇਖੋ ਤੇ ਆਉਂਦੇ ਦਾ ਮੂੰਹ ਵੇਖੋ। ਇਹ ਜਿੰਨਾ ਮੁੰਡਾ ਵਿਗਾੜਿਆ ਨਾ, ਇਹਦੀ ਮਾਂ ਨੇ ਹੀ ਵਿਗਾੜਿਆ ਵਾ। ਜੇ ਪਹਿਲਾਂ ਹੀ ਉਹਨੂੰ ਕਿਸੇ ਸਿੱਧੇ ਰਸਤੇ ਪਾਉਂਦੀ ਨਾ, ਤੇ ਇੱਥੋਂ ਤੱਕ ਗੱਲ ਨਾ ਹੀ ਪਹੁੰਚਦੀ। ਐਵੇਂ ਆਂਦੇ ਆ ਵੀ ਮਾਵਾਂ ਹੀ ਵਿਗਾੜ ਦਿੰਦੀਆਂ ਤੇ ਮਾਵਾਂ ਹੀ ਸੁਧਾਰ ਲੈਂਦੀਆਂ ਧੀ ਪੁੱਤ ਨੂੰ।
ਪਤਾ ਜਿਹੜੇ ਪਿਓ ਹੁੰਦੇ ਆ ਉਹਨਾਂ ਨੂੰ ਬਾਹਰੋਂ ਗੱਲਾਂ ਦਾ ਪਤਾ ਲੱਗਦਾ ਰਹਿੰਦਾ ਵਾ ਤੇ ਮਾਵਾਂ ਦੇ ਘਰ ਬੈਠੀਆਂ ਹੀ ਇਹਨਾਂ ਨੂੰ ਕੀ ਪਤਾ ਵੀ ਕੀ ਬਾਹਰ ਬਣ ਡਿਆ ਤੇ ਕੀ ਨਹੀਂ। ਇਹ ਪਿਆਂ ਨੂੰ ਪਹਿਲੋਂ ਪਤਾ ਹੁੰਦਾ, ਉਹ ਤਾਂ ਹੀ ਆਂਦੇ ਆ ਵੀ ਵਿਗੜ ਗਿਆ, ਵਿਗੜ ਗਿਆ, ਤੇ ਮਾਵਾਂ ਪੋਚੇ ਪਾਉਂਦੀਆਂ ਵਾ।
ਹਾਏ ਰੱਬਾ, ਇੱਕ ਤੇ ਮੇਰਾ ਪੁੱਤ ਮਾੜੀ ਸੰਗਤ 'ਚ ਪੈ ਗਿਆ ਤੇ ਇੱਕ ਨਾਂ ਵੀ ਮੇਰਾ ਹੀ ਲਾਉਣ ਡੇ ਆ ਵੀ ਇਹਦੀ ਮਾਂ ਨੇ ਵਿਗਾੜਿਆ। ਦੱਸ ਕਿਹੜੀ ਮਾਂ ਆਂਦੀ ਆ ਵੀ ਮੇਰਾ ਪੁੱਤ ਮਾੜੀ ਸੰਗਤ 'ਚ ਪਵੇ, ਮਾੜੀ ਲੀਹੇ ਤੁਰੇ? ਹਰ ਮਾਂ ਦਾ ਇਹੋ ਹੀ ਸੁਪਨਾ ਹੁੰਦਾ ਵਾ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਚੰਗੇ ਕੰਮਕਾਰ ਤੇ ਲੱਗੇ, ਪਰ ਮੈਨੂੰ ਨਹੀਂ ਪਤਾ ਵੀ ਮੈਨੂੰ ਆ ਵੀ ਦਿਨ ਵੇਖਣੇ ਪੈਣਗੇ। ਹੁਣ ਕਿੱਦਾਂ ਅੰਦਰ ਭੁੱਖਣ ਭਾਣਾ ਵਿਚਾਰਾ, ਸਵੇਰ ਦੀ ਵੀ ਨਹੀਂ ਰੋਟੀ ਖਾਧੀ, ਨਾ ਕੋਈ ਪਾਣੀ ਦਾ ਘੁੱਟ ਨਾ ਕੁਛ, ਤੇ ਉੱਤੋਂ ਉਹਨੂੰ ਕੁੱਟਿਆ ਮਾਰਿਆ ਇਹਨਾਂ ਨੇ। ਹਾਏ ਹਾਏ, ਮੈਂ ਕੀ ਕਰਾਂ, ਮੇਰੇ ਕੋਲ ਤੇ ਵੇਖਿਆ ਵੀ ਨਹੀਂ ਜਾਂਦਾ ਇਹ ਹਾਲਤ ਦੇ ਵਿੱਚ।
ਇਹ ਰਸਤੇ ਮੁੰਡਾ ਪਿਆ ਨਹੀਂ ਆ, ਇਹ ਸਾਰਾ ਕੀਤਾ ਕਰਾਇਆ ਮੇਰਾ ਵਾ। ਇਹਦੀ ਮੈਂ ਨਾ ਕੌਡੀ ਇੱਜ਼ਤ ਨਹੀਂ ਰਹਿਣ ਦੇਣੀ ਇਹ ਘਰ ਦੇ ਵਿੱਚ। ਇਹ ਸਭ ਮੈਂ ਕਿੱਦਾਂ ਕੀਤਾ ਇਹ ਮੈਨੂੰ ਹੀ ਪਤਾ ਵਾ। ਤੁਹਾਨੂੰ ਫੋਨ ਲਾਵਾਂ, ਕਿੰਨੇ ਦਿਨ ਹੋ ਗਏ ਇਹਨੇ ਵੀ ਕਿਸੇ ਦੀ ਬਾਤ ਨਹੀਂ ਪੁੱਛਣੀ ਹੁੰਦੀ ਵੀ। ਮੰਮੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਹਾਂ ਠੀਕ ਠਾਕ ਆ, ਸਾਰੇ ਠੀਕ। ਇਹਨਾਂ ਨੂੰ ਕੀ ਗੋਲੀ ਵੱਜੀ ਆ? ਆਹੋ, ਮੁੰਡੇ ਦਾ ਬਾਹਰ ਦਾ ਬਣਾਉਂਦੇ ਫਿਰਦੇ ਸੀ, ਬਾਹਰ ਤੇ ਗਿਆ ਨੀ ਤੇ ਬੁਲਟ ਲਿਆ ਕੇ ਖੜਾ ਕਰ ਲਿਆ ਵਿਹੜੇ ਦੇ ਵਿੱਚ।
ਨਾ ਹੁਣ ਮੁੰਡਾ ਹੀ ਬਾਹਰ ਗਿਆ ਈ, ਉਹ ਤੇ ਬੁਲਟ ਵਾ ਤੇ ਉਹ ਵੀ ਕਿਸੇ ਪਾਸੇ ਲਾਇਆ ਨਹੀਂ, ਦਿਹਾੜੀ ਕੁ ਵੇਚਣਾ ਵੇਚਣਾ ਤੇ ਮੁੜ ਕੇ ਕੱਖ ਵੀ ਨਹੀਂ, ਉਹ ਵੀ ਰੱਖ ਲਿਆ ਵਾ। ਉਹ ਨਹੀਂ ਨਹੀਂ ਮੰਮੀ, ਕੁੰਡੀਆਂ ਕਿੱਥੇ ਲਾਈਆਂ ਵਾ? ਕੁੜੀ ਕੋ ਪੈਸੇ ਲਏ ਸੀ 4 ਲੱਖ ਰੁਪਈਆ ਤੇ ਛੋਕਰਾ ਲੈ ਗਿਆ। ਮੈਂ ਤੇ ਆਖਿਆ ਚੰਗਾ ਸਗੋਂ ਗਲੋਂ ਲੱਥ ਜਾਂਦਾ। ਮੰਮੀ ਡੈਡੀ ਵੀ ਇਹਦਾ ਜ਼ਿਆਦਾ ਕਰਦੇ ਸੀ, ਪਰ ਇਹ ਫੇਰ ਅੰਤਰੇ ਇੱਥੇ ਦੇ ਇੱਥੇ ਹੀ ਰਹਿ ਗਏ। ਹੁਣ ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਕਰਾਂ ਤੇ ਕਰਾਂ ਕੀ। ਅੱਛਾ, ਆਹ ਸਕੀਮ ਵੀ ਵਧੀਆ ਵਾ, ਪਰ ਮੰਮੀ ਮੈਂ ਲਾਉਂਗੀ ਕਿੱਥੋਂ? ਲੈ ਜੇ ਤੁਸੀਂ ਇੰਨਾ ਕੰਮ ਕਰ ਦੋ ਤੇ ਹੋਰ ਕੀ ਚਾਹੀਦਾ ਵਾ। ਸ਼ਾਮ ਤੱਕ ਫਿਰ ਇਹ ਕੰਮ ਕਰ ਦਿਓ ਤੇ ਚੱਲ ਠੀਕ, ਮੈਂ ਫੋਨ ਕੱਟਦਾ, ਕੋਈ ਤੁਰਿਆ ਆਉਣ ਡਿਆ ਵਾ। ਚੰਗਾ ਚੰਗਾ, ਚੱਲ ਆ ਵੀ ਕੰਮ ਹੋ ਗਿਆ।
ਗਰਮੀ ਬੜੀ ਬਾਹਰ ਤੇ। ਮਾਤਾ, ਆ ਮੇਰੀ ਪੈਂਟ ਧੋ ਦਿਓ, ਮੈਂ ਜਾਣਾ ਇਹ ਕੱਲ ਨੂੰ ਪਾ ਕੇ ਚੇਤੇ ਨਾਲ। ਆਪੇ ਧੋ ਦੇਣਗੇ, ਮੈਂ ਲੰਮੇ ਪਾਵਾਂ ਜਾ ਕੇ।
ਲੈ ਕਰਨ, ਮੈਂ ਤੇ ਤੇਰਾ ਨਾ ਚਾਚੀ ਹੋਣ ਦਾ ਫਰਜ਼ ਨਿਭਾਤਾ ਈ ਓ, ਤੇ ਬਾਕੀ ਫਰਜ਼ ਨਿਭਾਉਣਗੇ ਤੇਰਾ ਦਾਦੀ ਦਾਦਾ ਤੇ ਤੇਰਾ ਮਾਂ ਪਿਓ। ਮੈਂ ਜਿਹੜਾ ਕੰਮ ਮੈਂ ਕਰਨਾ ਸੀ ਉਹ ਮੈਂ ਦਿੱਤਾ ਕਰ, ਤੇ ਕੀਤਾ ਭਲਾ ਕਿਉਂ? ਤੇਰੀ ਮਾਂ ਦੇ ਸਿਰ ਚੜ ਕੇ, ਜਿਹੜੀ ਹਰ ਵੇਲੇ ਜ਼ੁਬਾਨ ਚਲਾਉਂਦੀ ਰਹਿੰਦੀ ਆ, ਕਚਰ ਕਚਰ ਕੈਂਚੀ ਵਾਂਗੂ ਚੱਲਦੀ ਉਹਦੀ। ਕਹਿੰਦੀ ਮੈਂ ਹੀ ਚਾਤਰ ਵਾਂ, ਹੋਰ ਤਾਂ ਕੋਈ ਹੈ ਹੀ ਨਹੀਂ ਇੱਥੇ ਘਰ ਦੇ ਵਿੱਚ ਚਾਤਰ ਬੰਦਾ। ਇਹਦੇ ਇਰਾਦੇ ਹੀ ਕਵਲ ਭੁੱਲ ਗਈ ਆ ਖੁਰੇ, ਜਿਹੜੀਆਂ ਮੇਰੇ ਨਾਲ ਵਧੀਕੀਆਂ ਕਰਦੀ ਰਹੀ ਨਾ, ਤੇਲ ਪਾਉਂਦਿਆਂ ਵੀਡੀਓ ਬਣਾ ਲਈ, ਉਹੋ ਹੀ ਰੜਕਾਂ ਕੱਢਣ ਡਈ ਓ। ਗਿਣ ਗਿਣ ਬਦਲੇ ਲਊਂਗੀ ਹੁਣ ਤੁਹਾਡੇ ਕੋਲੋਂ ਮੈਂ।
ਤੂੰ ਇੱਥੇ ਹੁਣ ਬਹੋ ਤੇ ਮੈਂ ਬਾਹਰ ਉਧਰ ਹਵੇਲੀ ਵੱਲ ਜਾਵਾਂ ਤੇ ਮਾਲ ਡੰਗਰ ਵੇਖ ਲਾਂ। ਏਦਾਂ ਕਰੀਂ ਵੀ ਸੌਂ ਨਾ ਜਾਵੀਂ ਕਿਤੇ, ਹੋਰ ਨਾ ਹੋਏ ਉਹ ਨਿਕਲ ਕੇ ਤੇ ਗਾਂਹ ਜਾਵੇ।
ਨਹੀਂ। ਨਹੀਂ, ਮੈਨੂੰ ਏਦਾਂ ਟੈਨਸ਼ਨ ਚ ਨੀਂਦ ਕਿੱਥੋਂ ਆਉਣੀ ਆ? ਤੁਸੀਂ ਜਿੱਦਾਂ ਦੀਆਂ ਗੱਲਾਂ ਕਰਨ ਡਏ ਹੋ, ਮੈਂ ਇੱਥੇ ਹੀ ਰਹੂੰਗੀ ਤੇ ਨਹੀਂ ਉਹ ਕਿਸੇ ਬੰਨੇ ਜਾਂਦਾ। ਤੇ ਇੱਕ ਗੱਲ ਮੇਰੀ ਹੋਰ ਸੁਣੋ, ਬਾਹਰ ਨਾ ਕਿਸੇ ਨੂੰ ਦੱਸਿਓ ਵੀ ਸਾਡੇ ਮੁੰਡੇ ਨੇ ਆਹ ਕੰਮ ਕੀਤਾ ਵਾ। ਲੋਕੀ ਤੇ ਉਹ ਉਸੇ ਵੇਲੇ ਗੱਲ ਤਾਂਹ ਨੂੰ ਚੁੱਕ ਲੈਂਦੇ ਆ।
ਨਹੀਂ, ਬਾਹਰ ਤਾਂ ਕਿਸੇ ਨੂੰ ਪਤਾ ਹੀ ਨਹੀਂਗਾ ਤੇ ਤੁਹਾਡੇ ਮੁੰਡੇ ਨੇ ਆਹ ਕੰਮ ਕਰਦਾ। ਬਾਹਰ ਪਹਿਲੋਂ ਪਤਾ ਲੱਗੇ ਜਾਂਦੇ ਆ, ਘਰ ਬਾਅਦ ਚ ਲੱਗਦਾ।
ਬਾਹਰ ਕਿੱਥੋਂ ਪਤਾ, ਪਹਿਲਾਂ ਹੀ ਲੱਗ ਜਾਂਦਾ ਵਾ। ਜਦੋਂ ਤੁਸੀਂ ਗੱਲਾਂ ਉਡਾਉਣੀਆਂ ਤੇ ਫੇਰ ਤੇ ਲੋਕਾਂ ਨੂੰ ਲੱਗਣਾ ਹੀ ਆ ਪਤਾ। ਹਾਏ ਵੇ ਰੱਬਾ, ਆਹ ਵੀ ਦਿਨ ਵੇਖਣੇ ਪੈਣੇ ਸੀ ਸਾਨੂੰ।
ਲੈ ਮਾਤਾ ਤੇ ਸੌਂ ਗਈ ਆ, ਤੇ ਹੁਣ ਇਦਾਂ ਕਰਦੀ ਆ ਵੀ ਮੁੰਡਾ ਕਦੋਂ ਦਾ ਹੀ ਭੁੱਖਣ ਭਾਣਾ ਅੰਦਰ ਦਿੱਤਾ ਵਾ, ਉਹਨੂੰ ਜਾ ਕੇ ਨਾ ਰੋਟੀ ਬੁਰਕੀ ਫੜਾਉਣੀ ਆ। ਮੰਮੀ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਸਹੀ ਹੈ ਜੇ ਨਾ ਬੂਹਾ ਖੋਲ ਕੇ ਤੇ ਰੋਟੀ ਫੜਾ ਦੂੰਗੀ ਉਹਨੂੰ।
ਕਿਤੇ ਉਹ ਚੜੇਲ ਜੀ ਨਾ ਆ ਜਾਏ, ਉਹਨੇ ਤੇ ਰੌਲਾ ਵੀ ਬੜਾ ਪਾਉਣਾ ਵਾ। ਮੈਨੂੰ ਲੱਗਦਾ ਹੀਰੇ ਨਾਲ ਫੋਨ ਤੇ ਲੱਗੀ ਪਰਲੇ ਕਮਰੇ 'ਚ। ਮੇਰੇ ਤੇ ਨਾ ਪੁੱਤ ਨੂੰ ਰਾਇਤਾ ਪਸੰਦ ਹੀ ਬੜਾ ਸੀ। ਮੈਂ ਇੰਨੀ ਰੀਝ ਨਾਲ ਸਵੇਰੇ ਬਣਾਇਆ, ਪਰ ਇੰਨਾ ਪਤਾ ਹੀ ਨਹੀਂ ਕਿ ਇਹਨਾਂ ਨਖੱਤਿਆਂ ਨੇ ਖਾਣ ਹੀ ਨਹੀਂ ਦੇਣਾ। ਓਏ ਹੋਏ ਰੱਬਾ, ਜਦੋਂ ਛੇਤੀ ਹੋਵੇ ਨਾ, ਉਦੋਂ ਕੰਮ ਹੀ ਨਹੀਂ ਲੋਟ ਆਉਂਦਾ। ਕਰਨ, ਲੈ ਮੇਰਾ ਪੁੱਤ, ਰੋਟੀ ਖਾ ਲਾ।
ਮੰਮਾ, ਮੈਂ ਰੋਟੀ ਨਹੀਂ ਜੇ ਖਾਣੀ, ਤੁਸੀਂ ਖਾਓ ਜਾ ਕੇ, ਤੁਸੀਂ ਅੱਗੇ ਮੇਰੀ ਬਹੁਤ ਕਰਤੀ ਆ।
ਨਹੀਂ ਮੇਰਾ ਪੁੱਤ, ਵੇਖ, ਰੋਟੀ ਖਾ ਲਾ। ਬਾਹਰ ਤੇਰੀ ਦਾਦੀ ਨਾ ਬਾਡੀਗਾਰਡ ਵਾਂਗੂ ਲੰਮੇ ਪਈ ਆ। ਮੈਂ ਤੇ ਨਾ ਉਹਤੋਂ ਚੋਰੀ ਰੋਟੀ ਲੈ ਕੇ ਆਈ ਆ। ਤੇ ਮੇਰਾ ਪੁੱਤ, ਏਦਾਂ ਨਾ ਕਰ, ਜੇ ਉਹਨੂੰ ਪਤਾ ਲੱਗ ਗਿਆ ਨਾ ਕਿ ਮੈਂ ਤੇਰੇ ਲਈ ਰੋਟੀ ਲੈ ਕੇ ਅੰਦਰ ਗਈ ਆ, ਤੇ ਉਹਨੇ ਫੇਰ ਘਰ ਦੇ ਵਿੱਚ ਕਲੇਸ਼ ਪਾ ਦੇਣਾ। ਖਾ ਲਾ ਮੇਰਾ ਪੁੱਤ।
ਮੰਮੀ ਵੇਖੋ, ਇਹਦਾ ਤਰਲੇ ਨਾ ਮਾਰੀ ਜਾਓ, ਮੈਨੂੰ ਚੰਗਾ ਨੀ ਗਾ ਲੱਗਦਾ। ਤੁਸੀਂ ਅੱਗੇ ਬਹੁਤ ਕਰਤਾ ਮੇਰੇ ਨਾਲ, ਮੇਰਾ ਝੂਠਾ ਨਾਂ ਲਾਤਾ ਵਾ, ਝੂਠੇ ਇਲਜ਼ਾਮ ਲਾਤੇ ਤੁਸੀਂ ਮੇਰੇ ਤੇ ਕਿ ਇਹ ਨਸ਼ਾ ਕਰਦਾ ਵਾ, ਨਾ ਮੇਰੀ ਇੱਕ ਪੁੱਛੀ ਨਾ ਸੁਣੀ।
ਪੁੱਤ ਵੇਖ, ਜੇ ਤੂੰ ਰੋਟੀ ਨਾ ਨਾ ਖਾਧੀ ਤੇ ਮੇਰੇ ਵੀ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਰਹਿਣਾ ਵਾ। ਜਦੋਂ ਦਾ ਸੱਚੀ ਤੈਨੂੰ ਅੰਦਰ ਬੰਦ ਕੀਤਾ ਵਾ ਨਾ, ਮੇਰੇ ਤੇ ਸੰਗੋਂ ਪਾਣੀ ਵੀ ਨਹੀਂ ਉਤਰਨ ਡਿਆ। ਮੇਰਾ ਪੁੱਤ ਬਣ ਕੇ ਨਾ ਇੱਕ ਰੋਟੀ ਖਾ ਲਾ ਬਸ।
ਮੰਮਾ, ਮੈਂ ਨਹੀਂ ਖਾਣੀ ਤੇ ਬਸ ਨਹੀਂ ਖਾਣੀ। ਬਾਹਰ ਖਵਾਲ ਦਿਓ ਉਹਨਾਂ ਨੂੰ, ਉਹਨਾਂ ਨੂੰ ਭੁੱਖ ਲੱਗੀ ਹੋਣੀ ਸਾਰਿਆਂ ਨੂੰ।
ਚੱਲ ਪੁੱਤ, ਮੈਂ ਤੇਰੀ ਗੱਲ ਮੰਨਦੀ ਵੀ ਆ ਵੀ ਤੂੰ ਨਸ਼ਾ ਨਹੀਂ ਕੀਤਾ, ਪਰ ਇਹ ਗੱਲ ਤੂੰ ਸਾਬਤ ਕਿੱਦਾਂ ਕਰੇਂਗਾ? ਕਿੱਦਾਂ ਤੂੰ ਦੱਸੇਂਗਾ ਸਾਰਿਆਂ ਨੂੰ ਵੀ ਮੈਂ ਨਸ਼ਾ ਨਹੀਂ ਕੀਤਾ? ਤੂੰ ਕੁਝ ਨਹੀਂ ਕਰ ਸਕਦਾ। ਤੇਰੀ ਗੱਲ ਤੇ ਮੈਂ ਯਕੀਨ ਕਰਾਂ ਵੀ ਨਾ, ਪਰ ਘਰ ਦੇ ਨਹੀਂ ਮੈਨੂੰ ਯਕੀਨ ਕਰਨ ਦਿੰਦੇ। ਪਰ ਮੈਂ ਹੁਣ ਕਰਾਂ ਵੀ ਕੀ? ਮੈਂ ਤੇ ਅੱਖੀਂ ਸਾਰਾ ਕੁਝ ਵੇਖ ਲਿਆ ਤੇਰੀ ਜੇਬ ਚੋਂ ਨਿਕਲਦਾ।
ਬਸ ਠੀਕ ਆ ਫਿਰ, ਮੰਨ ਲਓ ਆਹੋ ਮੈਂ ਕਰਦਾ ਨਸ਼ਾ, ਠੀਕ ਆ। ਹੋਰ ਦੱਸੋ, ਤੁਸੀਂ ਵੀ ਜੋ ਕਹਿਤਾ ਨਾ, ਬਸ ਠੀਕ ਆ, ਮੈਂ ਕਰਦਾ ਨਸ਼ਾ, ਮੈਨੂੰ ਛੱਡ ਦਿਓ ਮੇਰੇ ਹਾਲਾਤ ਤੇ ਤੁਸੀਂ ਫਿਰ।
ਹਾਏ, ਕਿੱਦਾਂ ਛੱਡਦਾਂ? ਰੋਟੀ ਖਾ ਲਾ ਬੁਰਕੀ ਮੇਰਾ ਪੁੱਤ ਬਣ ਕੇ, ਬਾਕੀ ਜੋ ਤੂੰ ਕਰਨਾ ਨਾ ਕਰੀਂ।
ਮੰਮਾ, ਮੇਰਾ ਨਹੀਂ ਦਿਲ ਕਰਨ ਡਿਆ, ਬਸ ਮੈਂ ਨਹੀਂ ਖਾਣੀ।
ਲੈ, ਇੱਕ ਬੁਰਕੀ ਖਾ ਲਾ ਮੇਰਾ ਪੁੱਤ।
ਮੰਮਾ, ਮੇਰਾ ਨਹੀਂ ਦਿਲ ਕਰਨ ਡਿਆ ਯਾਰ।
ਬਸ ਠੀਕ ਆ, ਮਾਂ ਦੀ ਧੀ, ਤੂੰ ਨਾ ਬਾਜ ਆਈਂ ਚੰਗਾ। ਤੂੰ ਵਿਗੜਾਉਣ ਚ ਕਸਰ ਨਹੀਂ ਛੱਡੀ ਮਾਸਾ ਵੀ। ਜੇ ਤੈਨੂੰ ਮੈਂ ਆਖਿਆ ਬੂਹਾ ਨਹੀਂ ਖੋਲ੍ਹਣਾ, ਨਹੀਂ ਖੋਲ੍ਹਣਾ, ਤੂੰ ਖੋਲ੍ਹਿਆ। ਰੋਟੀਆਂ ਖਵਾਲਦੀ ਫਿਰਦੀ ਸਵਾਦ ਨੂੰ ਵੱਡੀ।
ਇਹਦੇ ਪਵਾੜੇ ਭਾਜੀ ਸਾਰੇ, ਇਹਦੇ ਹੀ ਕੰਮ ਜੇ। ਸਾਰੇ ਟੱਬਰ ਨੂੰ ਮਨਾ ਕਰਕੇ ਤੇ ਇਹ ਵੇਖ ਲਓ ਲੰਗਰ ਲੈ ਕੇ ਤੇ ਇੱਥੇ ਆ ਗਈ ਆ। ਕੀ ਉਹ ਖੁਰ ਚੱਲਿਆ ਸੀ ਰੋਟੀ ਖਵਾਲਣ ਆ ਗਈ ਆ?
ਹਾਏ ਹਾਏ, ਨਿਆਣਾ ਵਿਚਾਰਾ ਅੰਦਰ ਭੁੱਖਾ ਬੈਠਾ ਸੀਗਾ ਤੇ ਮੇਰੇ ਕੋਲ ਵੇਖਿਆ ਨਹੀਂ ਜਾਂਦਾ, ਤੇ ਮੈਂ ਕਿਹਾ ਚੱਲ ਦੋ ਬੁਰਕੀਆਂ ਰੋਟੀ ਦੇ ਦਿੰਨੀ ਆ। ਹੋਰ ਦੱਸੋ ਮੈਂ ਉਹਨੂੰ ਕੀ ਜ਼ਹਿਰ ਖਵਾਲਤਾ ਵਾ?
ਗੋਲੀ ਵੱਜ ਲਈ, ਭੁੱਖਾ ਰਹੇ ਤੇ ਚੰਗਾ।
ਕੀ ਹੋਇਆ? ਕਾਹਦੀ ਰੌਲੀ ਪਾਈ ਤੁਹਾਂ?
ਤੂੰ ਬਾਹਰ ਘਰਾੜੇ ਮਾਰਦੀ ਆ, ਰੋਟੀ ਖਾਣ ਡਈ ਆ ਨੂੰਹ ਤੇਰੀ ਨੂੰ, ਮੁੰਡੇ ਨੂੰ।
ਆਹ ਰੋਟੀ ਖਵਾਲਣ ਡਈ ਆ, ਮੈਂ ਤੇ ਉੱਥੇ ਰਾਖੀ ਬੈਠੀ ਆ, ਇਹ ਕਿਹੜੇ ਵੇਲੇ ਰੋਟੀ ਪਾ ਕੇ ਲਿਆਈ ਆ?
ਮੰਮੀ, ਤੁਸੀਂ ਲੰਮੇ ਪਏ ਸੀਗੇ ਤੇ ਮੈਂ ਕਿਹਾ ਜੇ ਮੈਂ ਤੁਹਾਡੇ ਸਾਹਮਣੇ ਰੋਟੀ ਲਿਆਂਦੀ ਨਾ ਤੇ ਤੁਸੀਂ ਮੇਰੇ ਗਲ ਪੈ ਜਾਣਾ ਵਾ, ਤੇ ਮੈਂ ਫਿਰ ਤੁਹਾਡੇ ਤੋਂ ਚੋਰੀ ਰੋਟੀ ਪਾ ਲਿਆਂਦੀ।
ਇਹੋ ਤੇ ਤੇਰੇ ਕੰਮ ਮਾੜੇ ਆ। ਫੇਰ ਆਖਦੀ ਨੀ ਹੋਰਨਾਂ ਨੂੰ ਤੁਹਾਡੇ ਕੰਮ ਆ, ਵਿਗਾੜਨ ਤੇ ਤੂੰ ਡਈ ਆ। ਜੇ ਦਿਹਾੜੀ ਉਹਨੂੰ ਨਸੀਹਤ ਮਿਲਦੀ ਤੇ ਉਹਨੂੰ ਲੈ ਲੈਣ ਦੇ। ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਫਿਰ ਜਦੋਂ ਆਖੀਦਾ ਨਾ ਵੀ ਮਾਵਾਂ ਹੀ ਵਿਗਾੜਦੀਆਂ, ਫਿਰ ਆਂਦੀ ਨਾ ਮੈਂ ਨਹੀਂ, ਫਿਰ ਬੁਸਕਣ ਡਹਿ ਪੈਂਦੀ ਐ ਕਰ ਕਰਕੇ।
ਮਾਤਾ, ਸਾਰੇ ਹੱਲਾਸ਼ੇਰੀ ਇਹਦੀਆਂ ਹੀ ਓ, ਮੁੜ ਕੇ ਫਫੜੇ ਕਰਦੀ ਰੋਂਦੀ ਮੁੜ ਕੇ।
ਉਹ ਪਾਪਾ, ਉਹਨਾਂ ਨੂੰ ਨਾ ਕੁਛ ਵੀ ਆਖੋ, ਉਹ ਸਿਰਫ ਇੱਥੇ ਰੋਟੀ ਲੈ ਕੇ ਆਏ ਆ ਤੇ ਉਹ ਵੀ ਮੈਂ ਨਹੀਂ ਖਾਧੀ। ਆ ਤੁਹਾਡੇ ਸਾਹਮਣੇ ਪਈ ਹੈ, ਤੁਸੀਂ ਲੈ ਜਾਓ ਚੁੱਕ ਕੇ। ਆ ਇੱਕ ਬੁਰਕੀ ਤੋੜੀ ਉਹਨਾਂ ਦੇ ਹੱਥ 'ਚ ਵਾ, ਆ ਵੀ ਰੱਖ ਦੋ, ਮੈਂ ਇੱਥੇ ਰਹਿਣ ਦੋ।
ਉਹ ਤੁਸੀਂ ਮਾਂ ਪੁੱਤ ਇੱਕੋ ਚੱਠੇ ਚੰਗਾ, ਇੱਕੋ ਤੁਹਾਡਾ ਦਿਮਾਗ ਹੈ, ਇੱਕੋ ਤੁਹਾਡਾ ਜਿਸਮ ਆ ਚੰਗਾ, ਤੁਸੀਂ ਨਹੀਂ ਸੁਧਰ ਸਕਦੇ ਤੁਸੀਂ।
ਹੁਣ ਜਰੀ ਕੁ ਰੱਖ ਦੂਗੀ ਤੇ ਫੇਰ ਸਾਨੂੰ ਗਾਪਸਾ ਹੋਣ ਦੀ ਦੇਰ ਵਾ। ਅਸੀਂ ਕਿੰਨਾ ਕੁ ਚਿਰ ਰਾਖੀ ਬੈਠੇ ਰਹਿਣਾ? ਅਸੀਂ ਧਾਰਾਂ ਵੀ ਕੱਢਣੀਆਂ, ਹਵੇਲੀ ਦਾ ਵੀ ਕੁਛ ਕਰਨਾ ਵਾ। ਇਹ ਤੇ ਇਹਨਾਂ ਕੰਮਾਂ ਤੇ ਹੀ ਆ ਫਿਰ।
ਅੱਖੀਂ ਘੱਟਾ ਪਾਤਾ ਮਿੰਟਾਂ ਚ ਉਹਦੀ, ਵੇਖ ਲਾ।
ਸੁਧਾਰਨ ਦੀ ਬਜਾਏ ਵੇਖ ਕਿੱਦਾਂ ਵਿਗੜਾਉਣ ਡਈ ਆ। ਰਹਿੰਦਿਆਂ ਦਿਹਾੜੀ ਲੂਣ ਵਾ ਖਰਚ ਚੱਲਿਆ ਵਾ।
ਦਾਦੀ, ਉਹਨਾਂ ਨੂੰ ਨਾ ਕਹੋ ਕੁਛ। ਜਦੋਂ ਨਿਆਣੇ ਨੇ ਕੋਈ ਚੰਗਾ ਕੰਮ ਕਰਤਾ ਨਾ, ਉਦੋਂ ਸਾਡਾ ਨਿਆਣਾ, ਜੇ ਉਹ ਮਾੜਾ ਕਰਤਾ ਉਦੋਂ ਮੰਮੀ ਦਾ ਨਾਂ ਲਾ ਦੇਣਾ।
ਓ ਯਾਰ, ਤੂੰ ਚੁੱਪ ਕਰ, ਫਫੜੇ ਨਾ ਕਰ ਚੰਗਾ। ਰੋਟੀ ਖਾਂਦਾ ਫਿਰਦਾ, ਤੈਨੂੰ ਖਵਾਲਦਾ ਰੋਟੀ ਮੈਂ ਤੈਨੂੰ?
ਜ਼ਬਾਨ ਹੀ ਐਡੀ ਹੋ ਗਈ ਹੁਣ ਇਹਦੀ।
ਉਹ ਆ ਪਈ, ਚੁੱਕ ਲਓ।
ਨਾ ਖਾ।
ਉਹ ਆਖੇ ਵੀ ਐਡੀ ਜ਼ਬਾਨ ਹੀ ਹੋ ਗਈ ਆ, ਹੋਰ ਕਰਤੂਤ ਨਹੀਂ ਹੁੰਦਾ ਇਹਦੀ।
ਤੂੰ ਸੁੱਕ ਗਈ ਰੋਟੀ ਦੇ ਬਿਨਾਂ ਚੰਗਾ।
ਜਵਾਨ ਜਾਨ ਤੂੰ ਹੋਇਆ ਵਾ, ਤੂੰ ਨਿਆਣਾ ਵਾ ਹੁਣ, ਜਿਹਨੂੰ ਨੀ ਉਹਨੂੰ ਭੱਜ ਭੱਜ ਕੇ ਪੈਣਾ ਗਾੜੀਆਂ। ਤੈਨੂੰ ਕੂਣ ਦੀ ਅਕਲ ਹੀ ਨਹੀਂ ਕੋਈ। ਪਤਾ ਨਹੀਂ ਤੂੰ ਕਿਹਦੀ ਬਹਿਣੀ ਬਹਿ ਗਿਆ ਵਾ।
ਤੁਸੀਂ ਚੁੱਪ ਵੀ ਕਰੋਗੇ? ਮੇਰੇ ਕੋ ਮੇਰਾ ਨਿਆਣਾ ਨਾ ਭੁੱਖਾ ਬੈਠਾ ਵੇਖਿਆ ਨਹੀਂ ਜਾਂਦਾ ਤੇ ਇਸੇ ਕਰਕੇ ਮੈਂ ਰੋਟੀ ਪਾ ਕੇ ਲਿਆਈ ਹਾਂ ਤੇ ਤੁਸੀਂ ਉੱਤੋਂ ਦੀ ਦਿਵਾਲੇ ਹੋਈ ਜਾਂਦੇ ਹੀ ਹੋ।
ਤੇ ਨਸ਼ਾ ਖਾਂਦਾ ਵੇਖ ਲਈ ਚੰਗਾ, ਮਰਦਾ ਵੇਖੀਂ ਫੇਰ ਤੂੰ। ਉਦੋਂ ਵੈਣ ਪਾਉਣੇ ਤੇ ਵੇਖੀਂ ਕਿੱਡੀ ਉੱਚੀ ਉੱਚੀ ਸਾਰਿਆਂ ਤੋਂ।
ਅੱਗੇ ਤੇ ਮੇਰੇ ਵੈਣ ਸੁੱਕੇ ਨਹੀਂ ਹੈਗੇ, ਮੈਂ ਦੱਸ ਕੀ ਕਰਾਂ, ਕਿਹੜੇ ਖੂਹ ਖਾਤੇ ਪੈ ਮਰਾਂ?
ਉਹ ਵੀ ਤੇਰੀ ਵਜ੍ਹਾ ਨਾਲ ਪਏ ਸੀ, ਸਮਝ ਲੱਗੀ? ਤੇਰੀ ਵਜ੍ਹਾ ਨਾਲ ਪਏ ਸਾਰੇ, ਹੁਣ ਵੀ ਤੇਰੀ ਵਜ੍ਹਾ ਨਾਲ ਪੈਣੇ ਈ ਓ।
ਆਹ ਮੇਰੀ ਵਜ੍ਹਾ ਨਾਲ ਪਏ ਆ, ਮੈਨੂੰ ਬਲੇਮ ਦੇਈ ਜਾਓ। ਮੇਰੀ ਗੱਲ ਸੁਣੋ, ਜਦੋਂ ਨੋਟ ਆਉਂਦੇ ਸੀ ਨਾ ਉਦੋਂ ਤੁਹਾਨੂੰ ਸਾਰੇ ਟੱਬਰ ਨੂੰ ਚੰਗੇ ਲੱਗਦੇ ਸੀਗੇ, ਹੁਣ ਜੇ ਨੁਕਸਾਨ ਹੋ ਗਿਆ ਤੇ ਉਹ ਮੈਂ ਕਰਦੀ ਆ।
ਮੈਂ ਤੇ ਆਨੀ ਆ, ਚਲੋ ਸਾਰੇ ਜਾਣੇ ਬਾਹਰ, ਇਹਨੂੰ ਇੱਥੇ ਬਾਲ ਦੋ, ਬੈਠੀ ਰਵੇ ਇੱਥੇ ਹੀ ਉਹਦੇ ਲਾਗੇ ਗੋਡਾ ਫੜ ਕੇ। ਚਲੋ ਤੁਸੀਂ ਬਾਹਰ।
ਇਹ ਦੋਵੇਂ ਰਹੋ ਅੰਦਰ ਚੰਗਾ।
ਆਹ, ਬੂਹਾ ਮਾਰੋ ਬਾਹਰੋਂ, ਚੱਲ ਨੀ ਤੂੰ ਵੀ ਬਾਹਰ ਹੋ ਜਾਗਾ, ਰਹਿਣ ਦੇ ਇਹਨੂੰ ਬੈਠੀ, ਇਹ ਜੜੀ ਵੱਡੀ।
ਵੇਖ ਲਾ ਪੁੱਤ, ਕਿੰਨੀਆਂ ਗੱਲਾਂ ਸੁਣਾ ਗਏ ਮੈਨੂੰ। ਦੱਸ ਵੀ ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਵਾ ਜਿਹਦਾ ਕਰਕੇ ਮੇਰੀ ਵੀ ਬੇਇੱਜ਼ਤੀ ਹੋਵੇ ਘਰ ਦੇ ਵਿੱਚ।
ਮੰਮੀ, ਮੈਂ ਨਾ ਕੁਛ ਨਹੀਂ ਗਾ ਕੀਤਾ। ਗੱਲ ਪਤਾ ਇੱਥੇ ਆ ਕੇ ਮੁੱਕਦੀ ਆ, ਇਹ ਟੱਬਰ ਜਿਹੜਾ ਵਾ ਨਾ, ਇਹ ਸੱਚ ਨਹੀਂ ਸੁਣ ਸਕਦਾ।
ਸੱਚ ਨਹੀਂ ਪੁੱਤ, ਪਰ ਮੈਂ ਕਰਾਂ ਕੀ? ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਉੱਤੋਂ ਮੈਨੂੰ ਵੀ ਅੰਦਰ ਬੰਦ ਕਰ ਗਏ ਆ। ਜੇ ਤੇ ਕਿਤੇ ਮੈਂ ਬਾਹਰ ਹੁੰਦੀ ਤੇ ਤੈਨੂੰ ਰੋਟੀ ਟੁੱਕ ਪਾਣੀ ਧਾਣੀ ਚੋਰੀ ਛੱਪੀ ਦੇ ਦਿੰਦੀ। ਹੁਣ ਮੈਂ ਵੀ ਤੇਰੇ ਨਾਲ ਹੀ ਅੰਦਰ ਫਾਹੇ ਲੱਗ ਗਈ ਆ। ਤੇ ਹੁਣ ਤੇਰੇ ਪਿਓ ਨੇ ਨਾ ਮੇਰੀ ਤੇ ਇੱਕ ਨਹੀਂ ਮੰਨਣੀ ਸੁਣਨੀ। ਮੈਨੂੰ ਪਤਾ ਵਾ ਉਹਦੇ ਸੁਭਾਅ ਦਾ, ਉਹਨੇ ਕਹਿਣਾ ਜਿੰਨਾ ਕਸੂਰ ਸਾਰਾ ਤੇਰਾ ਹੀ ਆ। ਹੁਣ ਉਹ ਸਾਰਾ ਟੱਬਰ ਇੱਕ ਬੰਨੇ ਹੋ ਗਿਆ ਤੇ ਮੈਂ ਇਕੱਲੀ ਰਹਿ ਗਈ। ਮੇਰੀ ਦੱਸ ਇਹ ਘਰ ਦੇ ਵਿੱਚ ਕੀ ਭੁਗਤ ਰਹੂਗੀ?
ਮੰਮਾ, ਉਹ ਗੱਲਾਂ ਨਹੀਂ ਮੈਂ ਕਰਨ ਡਿਆ, ਗੱਲ ਮੈਂ ਇਹ ਕਰਨ ਡਿਆ ਵਾਂ ਵੀ ਹਰ ਗੱਲ ਤੇ ਨਾ ਮੈਨੂੰ ਝੂਠਿਆਂ ਪਾ ਦਿੰਦੇ ਆ।
ਹਰ ਗੱਲ ਦਾ ਮੇਰੇ ਕੋਲ ਜਵਾਬ ਹੈਗਾ ਵਾ, ਪਰ ਜੇ ਮੈਂ ਗਾੜੀਓ ਕਵਾਂ ਨਾ ਤੇ ਆਖਦੇ ਆ ਜ਼ਬਾਨ ਲੜਾਉਂਦਾ ਵਾ। ਜਿੱਦਾਂ ਇਹਨਾਂ ਤੁਹਾਨੂੰ ਆਖਿਆ ਨਾ ਵੀ ਇਹ ਪਹਿਲਾਂ ਵੀ ਮੇਰੇ ਵੀਰ ਦੀ ਜਿਹੜੀ ਮੌਤ ਹੋਈ ਆ, ਉਹ ਵੀ ਤੇਰੇ ਕਰਕੇ ਹੋਈ ਆ, ਤੇ ਜੇ ਮੈਂ ਗਾੜੀਓ ਜਵਾਬ ਦਿੰਦਾ ਨਾ ਤੇ ਫਿਰ ਇਹਨਾਂ ਨੂੰ ਗੁੱਸਾ ਬਹੁਤ ਲੱਗਣਾ ਸੀ।
ਪੁੱਤ ਨਾ, ਤੂੰ ਨਾ ਕੁਛ ਵੀ ਬੋਲੀ। ਮੈਂ ਤੇ ਬਸ ਨਾ ਤੈਨੂੰ ਸਹੀ ਸਾਬਤ ਕਰਨ ਲਈ ਨਾ ਪਤਾ ਨਹੀਂ ਕਿੰਨੀਆਂ ਕੁ ਕੋਸ਼ਿਸ਼ਾਂ ਕਰਨ ਡਈ ਆ, ਤੇ ਮੇਰਾ ਪੁੱਤ ਜਵਾਬ ਨਾ ਦਈ ਗਾੜੀ, ਉਹ ਨਾ ਹੋਵੇ ਤੇਰੀਆਂ ਗੱਲਾਂ ਇਹਨਾਂ ਨੂੰ ਰੜਕਣ, ਫੇਰ ਇਹ ਹੋਰ ਹੀ ਕੋਈ ਉਹ ਗੱਲ ਝੂਠਾ ਨਾ ਲਾ ਦੇਣ ਤੇਰੇ ਉੱਤੇ।
ਅੱਗੇ ਮੰਮਾ ਕਿਹੜੇ ਘੱਟ ਝੂਠੇ ਨਾਲ ਲੱਗਣ ਡੇ, ਜੇ ਇੱਕ ਹੋਰ ਲੱਗ ਜੂਗਾ ਤੇ ਫਿਰ ਕੀ ਹੋ ਚੱਲਿਆ ਵਾ।
ਵੇਖਿਆ ਕੀ ਲੋੜੇ ਕਰਨ ਡਈ ਆ? ਇਹੋ ਜੀ ਭੁੱਖਾ ਵਾ, ਭੁੱਖਾ ਵੇਖ ਕੇ ਨਹੀਂ ਜਾਣ ਡਈ। ਅੰਦਰ ਜਦੋਂ ਨਸ਼ੇ ਬਿਨਾ ਤੜਫੂਗਾ ਫੇਰ ਵੇਖ ਲੂਗੀ ਕੀ ਇਹ ਡਈ ਆ ਪਖੰਡ ਕਰਨ।
ਉਹ ਤੇ ਮੈਂ ਨਹੀਂ ਆ ਵੀ ਵੇਖ ਲੈ ਕਿੱਦਾਂ ਮਿੰਟਾਂ ਚ ਉਹਦੀ ਅੱਖੀ ਘੱਟਾ ਪਾ ਗਈ ਆ। ਇੱਥੇ ਮੈਂ ਆਵਾਂ, ਮਾੜੀ ਜੀ ਅੱਖ ਲੱਗ ਗਈ ਆ, ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਰੋਟੀ ਲੈ ਕੇ ਤੇ ਅੰਦਰ ਵੜ ਗਈ ਆ। ਵਿਗਾੜਨ ਤੇ ਇਹ ਡਈ ਆ, ਕਦੀ 10 ਦੇ ਦੇ, ਕਦੀ 20 ਦੇ ਦੇ ਘਰਦਿਆਂ ਤੋਂ ਚੋਰੀ। ਸਾਰੇ ਜਿੰਨੇ ਪਵਾੜੇ ਆ ਨਾ ਇਹਦੇ ਆ।
ਉਹ ਮੰਮੀ, ਮੈਨੂੰ ਨਹੀਂ ਪਤਾ ਹੁਣ ਕਿਹਦੀ ਗਲਤੀ ਤੇ ਕਿਹਦੀ ਨਹੀਂ। ਜੇ ਤੁਹਾਨੂੰ ਇੱਥੇ ਭਾਲ ਗਿਆ, ਤੁਸੀਂ ਸੌਂਗੇ, ਤੁਹਾਨੂੰ ਏਦਾਂ ਵੀ ਰਾਖੀ ਰੱਖਣੀ ਤੇ।
ਵੇ ਭਰਾਵਾ, ਮੇਰੇ ਕੋਲ ਨਹੀਂ ਰਾਖੀਆਂ ਰਹਿੰਦੀਆਂ। ਮੈਂ ਤੇ ਆਨੀ ਆ ਤੇ ਇੰਨੀਆਂ ਰਾਖੀਆਂ ਕਰਨਾ ਨਾ, ਇਹਨੂੰ ਸੈਂਟਰ 'ਚ ਚੁਕਾ ਦਈਏ ਚੁੱਪ ਕਰਕੇ, ਆਪੇ ਉਹ ਅਗਲੇ ਕਰਦੇ ਰਹਿਣਗੇ ਰਾਖੀ।
ਆਹ ਗੱਲ ਮੰਮੀ ਤੁਸੀਂ ਚੰਗੀ ਕੀਤੀ, ਆਪੇ ਸਾਲ 6 ਮਹੀਨੇ ਭਾਜੀ ਰਹੂਗਾ ਨਾ ਤੇ ਅੱਖਾਂ ਖੁੱਲ ਜਾਣਗੀਆਂ ਇਹਦੀਆਂ ਤੇ ਸੁਧਰ ਵੀ ਜਾਣਾ ਜੇ।
ਆ ਪਤਾ ਲੱਗੂ ਵੀ ਉੱਥੇ ਕਿੱਦਾਂ ਰਹਿਣਾ ਤੇ ਕਿੱਦਾਂ ਬਹਿਣਾ। ਜਦੋਂ ਭੁੱਖਾ ਤੇ ਰਿਹਾ ਨਾ ਤੇ ਅਗਲਿਆਂ ਨੇ ਧੁੱਪੇ ਸਾਵੇਂ ਕੰਮ ਕਰਾਇਆ, ਪਤਾ ਇਹਨੂੰ ਫੇਰ ਹੀ ਲੱਗਣਾ।
ਐ ਅਕਲ ਟਿਕਾਣੇ ਆ ਜਾਣੀ ਇਹਦੀ।
ਉਹ ਜੇ ਸੈਂਟਰ 'ਚ ਗਿਆ, ਮਾਂ ਦੀਆਂ ਫੇਰ ਡਿੰਗਣਾ ਵਾ ਵੀ ਮੈਨੂੰ ਮੇਰੇ ਪੁੱਤ ਨੂੰ ਕਿੱਥੇ ਲੈ ਚੱਲੇ ਤੁਸੀਂ। ਉਹਨੇ ਵੈਣ ਪਾਉਣੇ ਫਿਰ ਸਾਰਿਆਂ ਗਾੜੀ ਰੱਖਿਓ ਫਿਰ।
ਵੈਣ ਪਾਊ ਤੇ ਮਾਂ ਨੂੰ ਵੀ ਖਿਲਾ ਦਾਂਗੇ, ਮਾਂ ਕਿਹੜੀ ਇੱਥੇ ਘਰ ਇੱਥੇ ਰੋਟੀਆਂ ਪਕਾਉਣੀਆਂ ਉਹਨੇ, ਵੈਣ 'ਚ ਪਾਉਣੇ ਤੇ ਉੱਥੇ ਪਾਉਂਦੀ ਰਵੇ।
ਚੰਗਾ ਸਗੋਂ ਸੈਂਟਰ ਸੁੱਟ ਆਉਣਗੇ। ਇੰਨਾ ਮੈਨੂੰ ਪਤਾ ਵੀ ਇਹ ਕਿਹੜਾ ਨਸ਼ਾ ਕਰਦਾ ਵਾ, ਆਪੇ ਉੱਥੇ ਅੰਬਲੀਆਂ 'ਚ ਰਹੂਗਾ, ਸੁਧਰਨਾ ਤੇ ਕੀ ਆ, ਸਗੋਂ ਵਿਗੜ ਕੇ ਹੀ ਘਰ ਆਊਗਾ।